ਲੋ ਵੀ ਮਿੱਤਰੋ, ਅੱਜ ਆ ਗਏ ਆਪਾਂ ਜਲੰਧਰ ਏਰੀਏ ਦੇ ਵਿੱਚ। ਕਿੱਥੇ ਆਏ ਆ ਸਾਰਾ ਕੁਝ ਦੱਸਾਂਗੇ ਕਿ ਤੁਹਾਡੇ ਵਾਸਤੇ ਅੱਜ ਟਰੈਕਟਰ ਦਿਖਾਉਣੇ ਆ। ਕਿਹੜਾ ਟਰੈਕਟਰ ਆ ਜਿਹੜਾ ਬਹੁਤ ਘੱਟ ਮਿਲਦਾ ਤੇ ਅੱਜ ਫਿਰ ਉਹ ਲੱਭ ਲਿਆ ਬਾਈ। ਕਿਹੜਾ ਟਰੈਕਟਰ ਪਹਿਲਾਂ ਉਹ ਦਿਖਾ ਦਈਏ। 5630 ਨਿਊ ਹਾਲੈਂਡ। ਕਹਿੰਦੇ ਇਹਦੇ ਮਗਰ ਬਹੁਤ ਪਏ ਹੋਏ ਨੇ ਲੋਕ ਵੀ 5630 ਹੋਵੇ, 5630 ਹੋਵੇ। ਕਿੱਥੇ ਖੜਿਆ ਪਹਿਲਾਂ ਆਪਾਂ ਬਾਈ ਨੂੰ ਮਿਲ ਲਈਏ, ਬੰਟੀ ਨੂੰ। ਕੀ ਹਾਲ ਆ ਬਾਈ?
ਬਾਈ ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ। ਤੇ ਇੱਕ ਵਾਰੀ ਆਪਾਂ ਕਿਹੜੇ ਪਿੰਡ ਉਦੇਸੀਆਂ?
ਹਾਂਜੀ ਭਾਈ, ਆਪਣਾ ਪਿੰਡ ਉਦੇਸੀਆਂ, ਜ਼ਿਲ੍ਹਾ ਜਲੰਧਰ।
ਜ਼ਿਲ੍ਹਾ ਜਲੰਧਰ। ਜਲੰਧਰ ਤੋਂ ਕਿੰਨੇ ਕਿਲੋਮੀਟਰ ਹੈ ਬਾਈ?
ਜਲੰਧਰ ਤੋਂ 20 ਕਿਲੋਮੀਟਰ ਭਾਜੀ।
ਇਹ ਕਿਹੜੇ ਰੋਡ ਤੇ ਉੱਤੇ ਆ?
ਆਦਮਪੁਰ ਦੇ ਬਿਲਕੁਲ ਨਜ਼ਦੀਕ ਆ। ਆਦਮਪੁਰ ਦੇ ਕੋਲ।
ਜਲੰਧਰ ਤੋਂ ਹੁਸ਼ਿਆਰਪੁਰ ਰੋਡ ਤੇ।
ਹਾਂਜੀ, ਜਲੰਧਰ ਤੋਂ ਹੁਸ਼ਿਆਰਪੁਰ ਰੋਡ।
ਆਹ ਫਿਰ ਆਪਾਂ 5630
ਹਾਂਜੀ ਭਾਈ।
ਕਿੰਨਾ ਮਾਡਲ ਹੈ ਜੀ ਇਹ?
ਇਹ ਭਾਜੀ 99।
99 ਮਾਡਲ ਆ।
ਹਾਂਜੀ।
ਇਹ ਮਤਲਬ ਤੁਸੀਂ ਤਿਆਰ ਕਰਵਾਇਆ ਹੋਇਆ?
ਹਾਂਜੀ, ਇਹ ਭਾਈ ਰੰਗ ਤਾਂ ਹੀ ਆਪ ਕਰਾਇਆ।
ਬਸ ਸ਼ੌਂਕ ਨਾਲ ਹੀ ਕਰਾਇਆ ਹੈ?
ਹਾਂ, ਸ਼ੌਂਕ ਨਾਲ, ਸ਼ੌਂਕ ਨਾਲ।
ਸ਼ੌਂਕ ਨਾਲ ਤਿਆਰ ਕਰਾਇਆ ਹੋਇਆ। ਤੇ ਜੇ ਆਪਾਂ ਹੁਣ ਘੋੜਾ ਬੰਪਰ ਦੀ ਗੱਲ ਕਰੀਏ ਬਾਈ, ਇੰਨਾ ਹੈਵੀ ਕਿੱਥੋਂ ਲਵਾਇਆ ਹੈਗਾ?
ਇਹ ਭਾਜੀ ਪੱਜੋ ਦੇ ਤੇ ਲੱਗਾ ਬੰਪਰ, ਪੂਰਾ ਹੈਵੀ ਆ।
ਕਿੰਨਾ weight ਹੋਏ?
1 ਕੁਆਂਟਲ 20 ਕਿਲੋ ਵਜਨ ਇਹਦਾ ਹੈਗਾ।
1 ਕੁਇੰਟਲ 20। ਬਾਈ ਆਹ ਚੈੱਕ ਕਰਾਈ ਪਲੇਟ, ਪੂਰੀ ਪੂਰੀ 1 ਇੰਚੀ ਹੈ, ਪੂਰੀ 1 ਇੰਚੀ ਦੀ ਪੱਤੀ ਹੈ, ਠੀਕ ਹੈ।
ਹਾਂਜੀ, ਇੰਚੀ ਦੀ ਪੱਤੀ ਆ ਭਾਜੀ।
ਵਿੱਚੋਂ ਵੀ ਐਨ ਪੂਰਾ ਹੈਵੀ ਆ। ਤੇ ਜੇ ਗੱਲ ਕਰੀਏ ਬਾਈ ਇਹਦੀ ਆਪਾਂ ਇੰਜਨ ਗੇਅਰ ਦੀ,
ਇੰਜਣ ਗੇਅਰ ਦੀ ਭਾਜੀ ਪੂਰਾ ਫੁੱਲ ਐਨ ਇੱਕ ਨੰਬਰ।
ਇੱਕ ਨੰਬਰ।
ਹਾਂਜੀ,
ਟਾਇਰਾਂ ਦੀ ਕੰਡੀਸ਼ਨ ਅੱਧਿਆਂ ਵਾਂਗੂ ਹੈ ਨਾ?
ਅੱਧੇ। ਹਾਂਜੀ।
ਤੇ ਪਾਵਰ ਸਟੀਅਰਿੰਗ ਆ ਇਹ ਮਤਲਬ 2 ਸਪੀਡ ਚ ਹੈ ਨਾ ਜੀ?
ਪਾਵਰ ਸਟੀਅਰਿੰਗ ਪਹਿਲਾਂ ਹੀ। ਹਾਂਜੀ।
2 ਸਪੀਡ ਚ ਆ ਬਾਈ। ਆ ਰਿਮ ਵਗੈਰਾ ਚੈੱਕ ਕਰਾਇਓ, ਠੀਕ ਆ। ਤੇ ਆਹ ਕਨੋਪੀ ਵਗੈਰਾ ਵੀ ਚੈੱਕ ਕਰਾ ਦਿਓ ਇੱਕ ਵਾਰੀ। ਪਹਿਲਾਂ ਇਹਦੀ ਬਾਈ ਸਟਾਰਟਿੰਗ ਚੈੱਕ ਕਰਾਈ, ਸਟਾਰਟ ਕਰ ਦਿਓ ਇੱਕ ਵਾਰੀ ਇਹ। ਨਹੀਂ ਰੇਸ ਮਾਰੀ ਕਰੀ ਬੰਦ ਬਾਈ,
ਬੰਦ ਕਰੀ
ਕਰ ਦੋ ਬੰਦ। ਲਓ ਵੀ ਸੱਜਣੋ, ਤੁਹਾਨੂੰ ਸਟਾਰਟਿੰਗ ਵੀ ਚੈੱਕ ਕਰਾਤੀ। ਆਹ ਕੰਡੀਸ਼ਨ ਪੱਖੋਂ ਬਾਈ ਥੱਲੋਂ ਇੰਜਨ ਗੇਅਰ ਦਾ ਸਾਰਾ
ਉਹ ਐਨ ਪੂਰਾ ਫੁੱਲ ਓਕੇ ਆ ਭਾਈ।
ਫੁੱਲ ਓਕੇ ਆ। ਤੇ ਜੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ,
ਡਿਮਾਂਡ ਭਾਜੀ ਇਹਦੀ ਹੈਗੀ ਆ ਜੀ 4,35,000।
4,35,000 ਰੁਪਇਆ।
ਹਾਂਜੀ, ਕੁਛ ਥੋੜਾ ਬਹੁਤਾ ਕਰ ਦਾਂਗੇ ਮਾਣ ਤਾਣ, ਕੋਈ ਆਇਆ ਬੰਦਾ ਦੂਰੋਂ ਬਾਹਰੋਂ ਦੇਖੇ, ਉਸ ਹਿਸਾਬ ਨਾਲ ਕਰਾਂਗੇ।
ਉਹਦੇ ਵਿੱਚੋਂ ਮਾਣ ਤਾਣ ਤਾਂ ਹੋ ਜੂ? ਹਾਂ, ਤੇ ਇੱਕ ਵਾਰੀ ਬਾਈ ਪਿੱਛੋਂ ਚੈੱਕ ਕਰਵਾ ਦੇ ਲੈਂਕਾਂ ਲੋਕਾਂ ਦਾ, ਲੈਂਕਾਂ ਦਾ ਵੀ ਚੈੱਕ ਕਰਾ ਦਿਓ। ਪਹਿਲਾਂ ਤਾਂ ਹੁੱਕ ਚੈੱਕ ਕਰਾ ਦਿਓ, ਐਨ ਪੂਰੀ ਜਮਾ ਹੈਵੀ ਵਿੱਚ ਲੱਗੀ ਹੋਈ ਆ, ਨਵੀਂ ਪਈ ਆ ਜਮਾ। ਤੇ 4,35,000 ਰੁਪਇਆ ਡਿਮਾਂਡ ਹੈ, ਠੀਕ ਹੈ।
ਹਾਂਜੀ ਭਾਈ।
ਤੇ 5630 ਨਿਊ ਹਾਲੈਂਡ। ਤੇ ਇਹਦਾ ਨੰਬਰ ਕਿੱਥੋਂ ਦਾ ਜੀ?
ਨੰਬਰ ਭਾਈ ਇਹਦਾ ਰਾਜਸਥਾਨ ਦਾ।
ਨੰਬਰ ਰਾਜਸਥਾਨ ਦਾ।
ਹਾਂਜੀ।
ਤੇ ਜਿਹੜਾ ਇੱਧਰ ਖੜਾ ਹੈਗਾ ਟਰਾਲਾ, ਇਹਦਾ ਦੇਖ ਕਿੰਨਾ ਸਾਈਜ਼ ਹੈ ਇਹਦਾ ਪਹਿਲਾਂ ਸਾਈਜ਼
ਹਾਂਜੀ ਭਾਈ, ਇਹਦਾ ਭਾਜੀ 31 ਫੁੱਟ ਹੈ।
31 ਫੁੱਟਾ ਮੇਲਾ ਬਾਈ, ਆਪਣੇ ਕੈਮਰੇ 'ਚ ਵੀ ਐਨ ਪੂਰਾ ਪੂਰਾ ਹੀ ਆਊ ਹਨਾ। 31 ਫੁੱਟ ਦਾ ਤੇ ਚੜਾਈ ਇਹਦੀ 7 ਫੁੱਟ।
7 ਫੁੱਟ। ਹਾਂਜੀ, ਚਾਲੀਆਂ ਖੁੱਲਦੀਆਂ, ਗੱਠਾਂ ਵਾਲੀ ਟਰਾਲੀ ਆ।
ਤੇ ਇਹ ਗੱਠਾਂ ਵਾਲੀ ਟਰਾਲੀ ਆ। ਆਹ ਪਿਛਲੇ ਚਾਰੇ ਟਾਇਰ ਤਾਂ ਜਮਾ ਨਵੇਂ, ਬ੍ਰਾਂਡ ਨਿਊ ਜਮਾ ਨਵੇਂ ਨੇ।
ਟਾਇਰ ਬਿਲਕੁਲ ਬ੍ਰਾਂਡ ਨਿਊ।
ਗੁੱਡੀ ਹਜੇ ਉਵੇਂ ਹੀ ਖੜੀ ਆ। ਆਹ ਬਿਨਾਂ ਆਹ ਬੇਦਾਗ ਟਾਇਰ ਨੇ ਮੂਹਰਲੇ ਹਨਾ। ਤੇ ਜੇ ਗੱਲ ਬਈ ਕਰੀਏ ਇਹਦੇ ਵਿੱਚ ਕਿੰਨੇ ਬੱਤੇ ਪਾਏ ਹੋਏ ਨੇ ਜੀ?
ਇਹਦੇ ਭਾਜੀ 30 ਬੱਤੇ ਆ।
30 ਬੱਤੇ ਆ।
ਹਾਂਜੀ।
ਤੇ ਇੱਧਰ ਸਾਈਡਾਂ ਨੂੰ ਕਿੰਨੀਆਂ ਪੱਤੀਆਂ ਨੇ?
ਇਹ 19 ਪੱਤੀਆਂ ਹੋਣੀਆਂ ਭਾਜੀ।
ਜੇ ਹੁਣ ਆਪਾਂ ਇਹਦੀ ਜੇ ਆਪਾਂ weight ਦੀ ਗੱਲ ਕਰੀਏ ਵੀ ਘੱਟੋ ਘੱਟ ਕਿੰਨਾ weight ਹੋਊ?
ਵੇਟ ਇਹਦਾ ਭਾਜੀ ਹੈਗਾ ਘੱਟੋ ਘੱਟ 35 ਕੁਇੰਟਲ ਦੇ।
35 ਕੁਇੰਟਲ।
ਹਾਂਜੀ।
ਠੀਕ ਆ। ਤੇ ਆਹ ਸਾਈਡਾਂ ਤੇ ਐਨ ਪੂਰੇ ਵਧੀਆ ਹੈਵੀ।
ਪੂਰਾ ਹੈਵੀ ਲੰਮਾ।
ਤੇ ਆਹ ਹੁੱਕ ਚੈੱਕ ਕਰਾਇਓ। ਹੁੱਕ ਤਾਂ ਇਹ ਜਮੀ ਨਹੀਂ ਕਸੀ। ਇਹ ਕਿੰਨੇ ਕੁ ਵਾਰੀ ਚਲਾਈ ਆ ਇਹ ਤਾਂ?
ਇਹ ਭਾਜੀ ਵੱਧ ਤੋਂ ਵੱਧ 600 ਕਿਲੋਮੀਟਰ ਚੱਲੀ ਹੋਊਗੀ ਟਰਾਲੀ।
ਬਸ ਸਿਰਫ ਹੀ।
ਹਾਂਜੀ ਹਾਂਜੀ, 600 ਜਾਂ 700 ਕਿਲੋਮੀਟਰ ਹੱਦ।
ਮੈਂ ਫਿਰ ਬਣਾਈ ਨੂੰ ਵੀ ਥੋੜਾ ਟਾਈਮ ਹੀ ਹੋਇਆ, 4 ਮਹੀਨੇ ਹੋਏ ਨੇ।
4 ਮਹੀਨੇ ਹੋ ਗਏ ਭਾਜੀ। ਹਾਂਜੀ।
ਤੇ ਜੇ ਬਾਈ ਜੀ ਆਪਾਂ ਹੁਣ ਇਹਦੇ ਰੇਟ ਦੀ ਗੱਲ ਕਰੀਏ,
ਇਹਦਾ ਭਾਜੀ 4.5 ਲੱਖ ਦੇ ਲਾਗੇ ਛਾਗੇ।
4.5 ਲੱਖ ਦੇ ਲਾਗੇ ਛਾਗੇ, 31 ਫੁੱਟ ਲੰਬਾਈ ਆ ਤੇ 7 ਫੁੱਟ ਚੜਾਈ ਆ।
ਹਾਂਜੀ ਹਾਂਜੀ। 7 ਫੁੱਟ ਚੜਾਈ, ਹਾਂਜੀ।
ਤੇ ਆਪਾਂ ਪਿੰਡ ਖੜੇ ਆ ਉਦੇਸੀਆਂ ਤੇ ਜ਼ਿਲ੍ਹਾ ਜਲੰਧਰ।
ਪਿੰਡ ਉਦੇਸੀਆਂ, ਹਾਂਜੀ, ਜ਼ਿਲ੍ਹਾ ਜਲੰਧਰ।
ਤੇ ਇੱਕ ਵਾਰੀ ਜਿਹੜਾ ਤੁਹਾਡਾ ਨੰਬਰ ਆ ਉਹ ਬਸ ਦੱਸ ਦਿਓ।
ਮੇਰਾ ਨੰਬਰ ਭਾਈ ਹੈਗਾ 98721 96833।
ਤੇ ਬਾਕੀ ਬਾਈ ਦਾ ਨੰਬਰ ਉੱਪਰ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਚਾਹੇ 5630 ਲੈਣਾ ਹੈ ਝੋਟਾ ਟਰੈਕਟਰ, ਚਾਹੇ ਆਹ ਟਰਾਲਾ ਲੈਣਾ ਵੱਡਾ।